ਬੜਾ ਹੈ ਵਾਹਿਗੁਰੂ, ਕਿੱਡਾ ਸੋਹਣਾ। ਟਾਂਡੇ ਮਿੰਡਣ ਪੰਜ ਪੰਜ ਵੱਜਣੇ, ਵੇਖ ਲਿਓ। ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਤੇ ਨਾ ਕੋਈ ਗੱਲ ਲਾਇਆ ਕਰੋ। ਮੈਂ ਚੱਲਿਆ ਦਵਾਈ ਲੈਣ ਵਾਸਤੇ ਸੰਦੀਪ ਦੀ, ਉਹਦੇ ਨਾਲ ਧੌਣ ਦਰਦ ਹੋਣ ਡਈ ਆ।
ਮੈਨੂੰ ਵੀ ਲੈ ਜਾ।
ਉਹ ਕੈਲਸ਼ੀਅਮ ਦੀ ਸ਼ੀਸ਼ੀਆਂ ਜਿਹੀ ਮਿਲਦੀਆਂ, ਉਹ ਲੈ ਆਉਣੀਆਂ ਜਾ ਕੇ। ਤੇ ਆਹ ਕਹਿੰਦੀ ਮੈਂ ਵੀ ਨਾਲ ਜਾਣਾ ਹੈ। ਆ ਗਈ ਨਾਲ ਹੀ ਬੇਬੇ।
ਮੈਨੂੰ ਵੀ ਲੈ ਜਾ।
ਕਹਿੰਦਾ ਨਹੀਂ
ਆਹੋ।
ਕਾਕਾ ਦੇ ਦੋ ਤੇ ਬਾਏ ਕਰ ਦੋ।
ਚੱਲ ਧਿਆਨ ਨਾਲ ਜਾਇਓ, ਗੱਡੀ ਲੋਕ ਕਰ ਲਓ।
ਚਾਚੀ ਆ। ਦਵਾਈ ਲੈ ਲਈ ਹੁਣ, ਮੈਡੀਕਲ ਸਟੋਰ ਹੀ ਬੰਦ ਹੀ ਹੋਣ ਵਾਲਾ ਸੀਗਾ ਤੇ ਲੈ ਲਈ ਦਵਾਈ। ਕਹਿੰਦੇ ਬੰਦ ਕਰਨ ਲੱਗੇ ਸੀ।
ਚਿੜੀ ਦੱਸ ਪਾਪੇ ਨੂੰ, ਚਿੜੀ ਕਿੱਥੇ? ਚਿੜੀ ਚਿੜੀ
ਰਾਜੂ ਨੂੰ ਮੈਂ ਨਾਲ ਲੈ ਆਇਆ।
ਓਏ ਚਿੜੀ।
ਮੇਰੀ ਪਸੰਦ ਦਾ ਟਰੈਕ ਸੂਟ, ਮੈਂ ਕਿਹਾ ਵੀ ਆਹ ਵਾਲਾ ਆਹ ਵਾਲਾ ਲੈ ਲਾ। ਟਰੈਕ ਸੂਟ ਕਹਿੰਦੇ ਕਿ ਨਾਈਟ ਸੂਟ ਕਹਿੰਦੇ ਇਹਨੂੰ? ਹੈ ਸੰਦੀਪ, ਇਹਨੂੰ
ਹੂੰ ਨਹੀਂ।
ਬੜਾ ਵਧੀਆ ਭਾਲੂਆਂ ਜਿਹਾ ਵਾਲਾ ਤੇ ਇਹਦੇ ਨਾਲ ਆ ਵੀ ਅਜੇ ਨਵਾਂ ਹੀ ਆ, ਪਾਇਆ ਨਹੀਂ ਅਜੇ ਇਹਨੇ। ਮੈਂ ਕਿਹਾ ਆਹ ਲੈ ਲਾ, ਇਹ ਥੋੜਾ ਚੰਗਾ ਲੱਗਦਾ ਵਾ।
ਤੁਸੀਂ ਬੈੱਡ ਫੜ ਲਓ, ਇਹ ਨਾ ਹੋਵੇ ਕਿ ਮੈਂ ਸਵੇਰੇ ਜਾ ਨਾ ਪਾਵਾਂ, ਪੈਰ ਪੂਰ ਆ ਜੇ।
ਬੜਾ ਵਧੀਆ। ਹੂੰ ਹੂੰ ਪੈਰ ਕੀਤਾ ਕੋਈ ਉਹ ਨਹੀਂ ਡਿੱਗਦਾ, ਇਹ ਨਹੀਂ ਡਿੱਗਦਾ, ਹੱਥ ਰੱਖਿਆ ਡਿੱਗੇ ਪਊ, ਕੋਈ ਗੱਲ ਨਹੀਂ, ਫੇਰ ਕੀ ਹੋਣ ਡਿਆ, ਵੱਧ ਤੋਂ ਮਾੜੀ ਸੱਟ ਲੱਗਣੀ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਇਹ ਪੈਕਿੰਗ ਹੋ ਰਹੀ ਆ ਸਾਰੀ, ਚੱਲੇ ਆ ਐਰਕਾਂ ਘੁੰਮਣ ਮੰਮੀ ਹੁਣਾਂ ਦੇ ਨਾਲ। ਡੈਡੀ ਨਹੀਂ ਜਾਣਗੇ, ਮੰਮੀ ਜਾਣਗੇ, ਨਾਲ ਲਵਲੀ, ਰਾਜੂ, ਮੈਂ, ਸੰਦੀਪ, ਗੁੜੀਆ, ਬਸ ਇਹੀ ਜਾਣੇ ਜਾਵਾਂਗੇ ਆਪਾਂ। ਤੇਰੇ ਕੋਲ ਤਾਂ ਹੁਣ ਕੱਪੜਾ ਹੀ ਇੰਨਾ ਹੋ ਗਿਆ ਵੀ ਮੈਨੂੰ ਤੇ ਇਹ ਪਤਾ ਹੀ ਨਹੀਂ ਲੱਗਦਾ ਵੀ ਕਿਹੜੀ ਕੋਟੀ ਕੱਢਣੀ ਤੇ ਕਿਹੜੀ ਨਹੀਂ। ਆਹ ਲੈ ਮਾਈਆਂ ਜਿਹੀ ਵਾਲੀ ਕੋਟੀ ਕੱਢ ਦੇ, ਕੋਈ ਚੱਜ ਦੀ ਕੱਢ। ਹਾਂ, ਆਹ ਲੌਂਗ ਕੋਟ ਫੜ।
ਉਹ ਨਹੀਂ, ਇਹ ਠੰਡ ਥੋੜੀ ਉੱਥੇ ਲੌਂਗ ਕੋਟ ਵਾਲੀ।
ਹੂੰ ਤੇ ਫੇਰ ਹੁਣ ਆਹ ਕੱਢ ਲੈ, ਆਹ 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 ਕਿੰਨਾ ਪਿਆਰਾ।
ਕੋਟੀ ਆ।
ਤੇ ਇਹ ਕੱਢ ਲੈ ਕੋਟੀ, ਨਹੀਂ ਸਹੀ।
ਇੱਥੋਂ ਨੀ ਆ ਥੋੜੀ ਜਿਹੀ ਹੋ ਜਾਂਦੀ ਸਾਈਡ।
ਹੂੰ ਆਹੋ, ਆਹ ਸੂਟ ਵਧੀਆ ਜੀ। ਆਹ ਇਹਦੀ ਲੁੱਕ ਥੋੜੀ ਹੈਗੀ ਵਾਕਿਆ ਸਹੀ ਗੱਲ ਹੈ ਹਨਾ। ਫਿਰ ਇਹਨੂੰ ਰਹਿਣ ਦੇ ਸੰਦੀਪ, ਇਹਨੂੰ ਰਹਿਣ ਦੇ, ਫਿਰ ਆਹ ਲੈ ਲੈ ਫਿਰ।
ਮੈਂ ਕਿਹਾ ਜੇ ਅਗਰ ਕੋਟਨ ਦਾ ਨਾ ਕੋਈ ਪਿਆ, ਫਿਰ ਦੋ ਦਿਨ ਚਲਾ ਤੇ ਲਊਂ। ਇੱਕ ਘੱਟ ਇੱਕ ਦੋ ਘਟਾ ਦਿੰਨੀ ਨਾ ਕੋਟ ਉਹ ਵਾਲੇ।
ਹੂੰ ਸਹੀ ਹੈ ਫਿਰ। ਚੱਲ ਵੀ ਆਹ ਕਰ ਲੈ, ਇੱਕ ਆਹ ਸੂਟ ਤੇ ਇੱਕ ਆਹ ਕਰ ਲਿਆ ਸੰਦੀਪ ਨੇ, ਮੋਟੇ ਦੋ ਸੂਟ ਕਰ ਲਏ, ਕੋਟੀਆਂ ਦੋ ਕੱਢ ਲਈਆਂ ਨੇ।
ਬਸ।
ਤੇ ਆਹ
ਛੱਡੋ, ਇਹ ਵੀ ਝੜ ਜਾਂਦਾ।
ਇੱਕ ਤੇ ਬੈੱਡ ਹੀ ਤੇਰਾ ਕੜਕੜ ਕਰੀ ਜਾਂਦਾ, ਅੱਗ ਲੱਗਣਾ। ਭਾਰ ਹੀ ਬੜਾ ਸਾਡੇ ਦੋਵਾਂ ਦਾ। ਤੇ ਇੱਥੋਂ ਕਿਉਂ ਕੱਢਣ ਲੱਗੇ? ਇਹਦੇ ਵਿੱਚ ਹੈਗੇ ਕੱਪੜੇ ਮੇਰੀ ਧੀ ਰਾਣੀ ਦੇ।
ਛੋਟੇ ਹੋ ਗਏ।
ਇਹ ਨਿੱਕੀਆਂ ਹੋ ਗਈਆਂ ਹੁਣ, ਇਹ ਤੇ ਬਸ ਖਤਮ ਹੋ ਗਏ ਕੰਮ ਇਹ।
ਆ ਤੇ ਆਏ ਨਾ ਹਰਗੁਣ ਨੂੰ ਕਿ ਨਹੀਂ ਆਉਣਾ।
ਆ ਆ ਜਾਣਾ, ਆ ਜਾਣਾ, ਆ ਜਾਣਾ ਬੜੇ ਅਰਮਾਨ ਨਾਲ ਇਹ ਆ ਜਾਣਾ ਹਰਗਨ ਨੂੰ।
ਇੱਕ ਨਾ ਹਰ ਸਰਦੀਆਂ ਦੇ ਵਿੱਚ ਆਹੀ।
ਐਕਸਟਰਾ ਲੈ ਲੈਣਾ ਕਿ ਆਊਗੀ?
ਆ ਜਾਣੀ, ਨਹੀਂ ਆਉਣੀ, ਆ ਹੀ ਜਾਣੀ ਵੈਸੇ, ਆ ਜਾਣੀ, ਆ ਜਾਣੀ, ਆ ਵੀ ਆ ਆਊਗੀ। ਆ ਬੜੀ ਭੈੜੀ ਯਾਰ। ਹਰਗੁਣ ਦੇ ਕੱਪੜੇ ਲੈਣੇ ਨਾਲ ਲੈਨੇ ਹਰਗੁਣ ਦੇ ਕੱਪੜੇ ਵੀ ਯਾਰ। ਇਹਦੀ ਪਜਾਮੀ ਤੇ ਉਹ ਕੱਢੀ ਸੰਦੀਪ ਤੋਂ ਹੋਵੇ
ਆਹੋ, ਆ ਰਹਿਣ ਦੀ ਫਿਰ ਨਾ, ਛੋਟੇ ਜਿਹੜੇ ਰਹਿ ਗਏ।
ਆਹੀ ਰਹਿੰਦੇ ਹੂੰ। ਤੇ ਆਹ ਸਵੈਟਰ ਉਹਨੂੰ ਆ ਜਾਊਗਾ ਜਿਹੜਾ ਵਾ ਨਿੱਕਾ ਜਿਹਾ ਹੈਂ।
ਹਮ। ਨਹੀਂ, ਨੀਚੇ ਆ ਹੀ ਜਾਣਾ ਉਹਨੇ।
ਚੱਲ ਸਹੀ ਆ। ਸੋਕਸ ਕੱਢ ਲਾ ਵਾ। ਹਾਵੇ ਹਾਵੇ ਆ ਆ ਜਾਣੀ ਬੜੇ ਹੱਸ ਕੇ। ਆਵੇ ਆ ਜਾਣੀ
ਇਹਦੇ ਨਾਲ ਕੱਪੜੇ ਉਹਦੇ ਬੜੀ ਜਗ੍ਹਾ ਤੇ ਰੱਖੇ ਹੋਏ ਆ ਵਿਚਾਰੇ ਦੇ।
ਆ ਵੀ ਆ ਜਾਣਾ, ਕੱਢ ਬਾਹਰ।
ਹਮ।
ਹੂੰ ਲੈ ਵੀ ਆਹ ਟਰੈਕ ਸੂਟ ਕੱਢ ਲਿਆ ਆਪਣੇ ਜੋਗਾ ਮੈਂ, ਇੱਕੋ ਬੜਾ ਹੈ। ਠੀਕ ਆ। ਆ ਪਰਨਾ ਹੈ ਇਹ? ਪਰਨਾ ਨਹੀਂ ਨਹੀਂ, ਇਹ ਵਧਿਆ ਹੋਇਆ ਕੱਪੜਾ ਲਾਈਨਿੰਗ ਵਾਸਤੇ।
ਨਹੀਂ, ਬਸ
ਬਸ ਠੀਕ ਹੈ, ਚਲ ਓਕੇ ਆ ਵੀ। ਆਹ ਵੀ ਭੱਗੂ ਜਾਓ ਇੱਥੇ ਕਰਦੇ ਨੂੰ ਮਾਰਦੇ ਨੂੰ ਇਦਾਂ ਵਿੱਚ ਹੀ ਬਸ। ਚੱਲ ਮਾਰਤਾ।
ਸਾਰਾ ਦਿਨ
ਆਹ ਹਰਗੁਣ ਦੇ ਕੱਪੜੇ ਕੱਢ ਬਾਹਰ ਲਿਫਾਫੇ ਨੂੰ। ਕੱਪੜੇ ਤੇ ਐਂ ਕੱਢ ਲਏ ਜਦੋਂ ਉੱਥੇ ਨਾ ਸੌਣੀ ਪਾਉਣੀ ਹੁੰਦੀ ਵੀ ਅਸੀਂ। ਬੱਲੇ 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 ਬੱਲੇ, ਬਹੁਤ ਕੱਪੜ ਕੱਢ ਲਿਆ ਹੋਇਆ ਹੈ।
ਹਾਂ, ਟੋਪੀ
ਟੋਪੀ ਮੈਂ ਥੋੜੀ ਕੱਢੀ।
ਵੇਖਿਓ।
ਗੁੱਤ ਵੇ ਕੀਤੀ, ਗੁੱਤ ਕਿਹਨੇ ਕੀਤੀ ਇਹਦੀ ਅੱਜ?
ਨਹੀਂ।
ਡਿੱਗਣਾ ਭਾਈ, ਹਾਏ ਇਹਨੇ ਡਿੱਗ ਪੈਣਾ ਇਹਨੇ ਨਾ। ਹਰਗੁਣ ਬਸ।
ਬਸ ਪੁੱਤ ਬਸ, ਦੁੱਧ ਪੀ ਲਓ।
ਹੁਣ ਆਪਣੀ ਪੈਕਿੰਗ ਤਾਂ ਅਸੀਂ ਰਾਤੀ ਕਰ ਲਈ ਸੀਗੀ ਤੇ ਆਹ ਗੁੱਡੀਆ ਦੇ ਕੱਪੜੇ ਹੁਣ ਪੈਕ ਹੋਣ ਡੇ ਆ। ਬਸ ਇਹ ਕਰ ਦੇਗਾ। ਗੁੱਡੀਆ ਦੇ ਬਣ ਹੀ ਗਏ ਨੇ ਚਾਰ ਪੰਜ ਸੂਟ ਗਰਮ, ਚਾਰ ਕੁ ਬਣ ਗਏ। ਬਾਕੀ ਨਾ ਹੋ ਉੱਥੇ ਉੱਥੇ ਮੌਕੇ ਤੇ ਵੇਖ ਲਾਂਗੇ, ਜੇ ਕੋਈ ਘੱਟ ਜੂਗਾ ਤੇ ਲੈ ਲਾਂਗੇ ਮੁੱਲ।
ਬਾਕੀ ਸਾਰੇ ਛੋਟੇ ਹੋ ਗਏ।
ਟਾਈਮ ਕਰੋ ਚੈੱਕ। ਹੈਂ, ਟਾਈਮ ਹੋ ਗਿਆ ਆ ਬਾਰਾਂ ਵੱਜਣ ਵਾਲੇ ਬਸ। ਹਰਗੁਣ ਆਪਣੇ ਆਰੇ ਪਾਰੇ ਲੱਗੇ, ਹਰਗੁਣ ਰੈਡੀ ਹੈ। ਸਮਾਨ ਸਮੂਨ ਪੈਕ ਕਰ ਲਿਆ ਵਾ। ਸਿਰ ਵੀ ਹਰਗੁਣ ਦਾ, ਹਰਗੁਣ ਨੂੰ ਆਰੇ ਲਾ ਕੇ ਵਾਹੁਣਾ ਪੈਂਦਾ ਵਾ।
ਚੰਗਾ ਬੰਦਾ ਵੇਖ ਕੇ ਨਾ।
ਭਾਜੀ ਕਹਿੰਦੇ ਇੱਟ ਆ ਗਈ ਹੈ ਤੇ ਹੁਣ ਮਿਸਤਰੀ ਕੋਈ ਨਾ ਲਾ, ਉਹ ਸੋਨੂੰ ਲਾ ਜਿਹੜਾ ਮੇਰੇ ਪਲਾਟ 'ਚ ਮੇਰੇ ਪਲਾਟ ਚ ਲਾਇਆ। ਉਹ ਮੈਂ ਨਾ
ਉਹ ਲਾਗੇ ਸਾਡੇ ਮੇਰਾ ਬੰਦਾ ਮੈਂ ਪਾਤਾ ਉਹਨਾਂ ਨੂੰ।
ਫੌਜੀ ਆਹੋ ਉਹਨਾਂ ਵੇਲਾ ਮਿੰਟੋ ਮਿੰਟ ਕੀਤੀ।
ਆਹੋ।
ਹੁਣ ਫੌਜੀ ਪਤਾ ਕੀ ਕਹਿੰਦਾ?
ਆਹੋ, ਉਹਦਾ ਸਾਰਾ।
ਕਹਿੰਦਾ ਕਹਿੰਦਾ ਹੁਣ ਅਗਲੀ ਵਾਰੀ ਆਉਣਾ, ਕਹਿੰਦਾ ਅਗਲੀ ਵਾਰੀ ਬਸ ਸਮਾਨ ਹੀ ਲੈ ਕੇ ਆਉਣਾ ਬਸ ਹੁਣ ਛੁੱਟੀ। ਕਹਿੰਦਾ ਅਗਲੀ ਵਾਰੀ ਜਦੋਂ ਆਉਣਾ ਨਾ ਮੈਂ, ਕਹਿੰਦਾ ਸਮਾਨ ਲੈ ਕੇ ਆਉਣਾ ਬਸ ਨਾਲ, ਕਹਿੰਦਾ ਉਦਾਂ ਨਹੀਂ ਆਉਣਾ।
ਨਹੀਂ, ਸਹੀ ਗੱਲ।
ਨੇ ਵਧੀਆ ਉਹਨੇ ਵੇਲਾ ਦੋਵਾਂ ਦੋ ਫੇਰਿਆਂ 'ਚ ਬਣਾਤੀ ਕੋਠੀ ਉਹਨੇ, ਇੱਕ ਫੇਰਿਆਂ 'ਚ ਨਹੀਂ ਭਰ ਗਿਆ ਸੀ।
ਹਾਂ, ਸਹੀ।
ਵਧੀਆ ਮਹਾਂ ਹੀ ਕਿਤੇ ਪਹੁੰਚੇ ਗੁਰੂਆ, ਕਿਤੇ ਤੁਹਾਡਾ ਬਹੁਤਾ ਹੀ ਔਖਾ ਮੈਂ ਵੈਸੇ ਲਾਇਆ ਹਿਸਾਬ ਯਾਰ।
ਚੱਲ ਗਿਆ ਕੰਮ ਤੇ ਯਾਰ।
ਕੋਈ ਨਹੀਂ ਯਾਰ, ਚੱਲ ਕੋਈ ਗੱਲ ਨਹੀਂ ਯਾਰ, ਹੋ ਗਿਆ ਹਿਸਾਬ ਕਿਤਾਬ।
ਹੋਰ।
ਚੱਲ ਵਧੀਆ ਵਧੀਆ। ਅੱਜ ਤੇ ਰਾਜੂ ਫੱਬਣ ਡਿਆ ਆ। ਕਟਿੰਗ ਕੁਟਿੰਗ ਰਾਤੀ ਕਰਾਇਆ ਸੀ।
ਹੈਂ, ਇਹ ਹੁਣੇ ਕਰਾਈ ਆ?
ਨਹੀਂ ਕਰਾਈ ਜੇ। ਹਾਂਜੀ।
ਤੇ ਰਾਤੀ ਕੀ ਕਰਦਾ ਰਿਹਾ ਤੈਨੂੰ ਮੈਂ ਅੱਜ? ਆ ਸੱਚ ਰਾਤੀ ਤੂੰ ਮੇਰੇ ਨਾਲ ਗਿਆ ਸੀ ਤੇ ਆ ਰਾਤੀ ਥੋੜੀ ਕਰਾਈ ਸਵੇਰੇ।
ਰਾਤੀ ਸਾਢੇ ਗਿਆਰਾਂ ਵਜੇ ਕਰਾਈ।
ਨਾਲੇ ਤੁਸੀਂ ਲੇਟ ਦੱਸਿਆ ਸੀ ਨਾ।
ਹਾਂ ਚੱਲ ਕੋਈ ਨਾ।
ਤੇ ਮੈਂ ਰਾਤੀ ਪ੍ਰੋਗਰਾਮ ਬਣਾਇਆ ਬਾਰਾਂ ਵਜੇ ਦੇ।
ਹਾਂ।
ਲਵਲੀ ਨੂੰ ਮੇਰੇ ਵਾਂਗੂ ਛੇਤੀ ਗੁੱਸਾ ਚੜ ਜਾਂਦਾ ਕਿ ਨਹੀਂ ਲਵਲੀ?
ਤੇ ਹੋਰ।
ਐਵੇਂ ਗਰਮ ਹੋਈ ਜਾਂਦੀ।
ਗਰਮ ਫਿਰ ਹੋਣਾ ਪੈਂਦਾ, ਕੀ ਕਰੀਏ।
ਮੈਂ ਆਪ ਕਹਿੰਦੇ ਪੰਜ ਲੱਖ।
ਜੇ ਗਰਮ ਨਾ ਹੋਈਏ ਫਿਰ ਕੰਮ ਨਹੀਂ ਜਲਦੀ ਕਰਦੇ।
ਨਹੀਂ, ਨਾਲੇ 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 ਦੂਜੀ ਗੱਲ ਇਹ ਆ, ਗਰਮ ਹੋਣਾ ਹੀ ਇਹਨਾਂ ਤੇ ਹੀ ਹੋਣਾ ਕਿ ਨਹੀਂ?
ਤੇ ਹੋਰ।
ਮੈਂ ਸੰਦੀਪ ਤੇ ਹੋਈ ਨਾ ਗਰਮ, ਤੂੰ ਇਹਦੇ ਤੇ।
ਭਲਾ ਕਿ ਜੇ ਗਰਮ ਨਾ ਹੋਈਏ ਫਿਰ ਕੰਮ ਨਹੀਂ ਕਰਦੇ ਜਲਦੀ।
ਆ ਕੰਮ ਨਹੀਂ ਕਰਦੇ, ਸਹੀ ਗੱਲ ਸਹੀ ਗੱਲ ਆ।
ਹਾਂ।
ਇਦਾਂ ਹੀ ਆ। ਇਹ ਇਹਨਾਂ ਦੀ ਦਵਾਈ ਹੈਗੇ, ਇਹ ਹਫਤੇ ਬਾਅਦ ਮਿਲਣੀ ਚਾਹੀਦੀ ਇਹਨਾਂ ਨੂੰ।
ਤਾਂ ਹੀ ਤੁਹਾਨੂੰ ਮੈਂ ਠੰਡਾ ਪਾਣੀ ਪਿਆਤਾ ਏ ਆਉਂਦਿਆਂ ਸਾਰੇ
ਬਸ ਠੀਕ
ਪਹਿਲਾਂ ਗਰਮ ਹੋਈ ਤੇ ਠੰਡੇ ਤੋਂ ਆਪ ਵੀ ਗਰਮ ਤੇ ਤੂੰ ਵੀ।
ਬਾਈ ਹੋ।
ਬਹਿ ਬਹਿ ਚਲੋ ਜੀ।
ਹਨਾ।
ਮਹਾਰਾਜ ਸੱਚੇ ਪਾਤਸ਼ਾਹ ਅੰਗ ਸੰਗ ਸਹਾਈ ਹੋਣਾ ਤੇ ਹੱਸਦੇ ਖੇਡਦੇ ਜਾਈਏ ਤੇ ਹੱਸਦੇ ਖੇਡਦੇ ਆਈਏ। ਵਾਹਿਗੁਰੂ। ਆਉਣ ਲੱਗਾ ਬੈਗ ਸ਼ੈਗ ਤੇ ਰੱਖ ਦਿੱਤੇ ਆਪਾਂ ਹੁਣ। ਲੈ ਦਿਖਾ ਨਾ ਦੇ, ਛੱਡ ਦੇ ਛੱਡ ਦੇ ਛੱਡ ਦੇ।
ਐਵੇਂ ਨੀ ਇਹ ਨਹੀਂ ਨਾ ਹੱਥ ਲਾਉਣ ਮੈਂ ਕਿਹਾ
ਚਲ ਬਸ ਠੀਕ ਆ, ਇਹਨੂੰ ਇੱਥੇ ਰਹਿਣ ਦੇ ਹੁਣ ਪਿਆ।
ਆਈ ਨਹੀਂ ਹੁੰਦਾ ਹਵਾ ਬੜੀ ਤੇ।
ਚਲੋ ਜੀ,
ਉਹ ਉਹ ਰੱਖਣੀ ਸੱਚ ਕੈਟਲ ਮਗਰੇ।
ਕੈਟਲ ਰੱਖ ਲਓ ਕਿ ਮਗਰ ਹੀ ਖੋਲ ਲਾ ਖੋਲ ਲਾ ਖੋਲ ਲਾ ਖੋਲ ਖੋਲ ਲਾ
ਆ ਵੀ ਰੱਖ। ਆ ਨਹੀਂ, ਆ ਸਾਈਡਾਂ ਤੇ ਰੱਖ ਦੋ।
ਰੱਖ ਲਓ।
ਮੈਂ ਬੋਤਲ ਰੁਕ ਜਾ, ਮੈਂ ਅੰਦਰ
ਬਹਿ ਜਾਓ ਭਾਵੇਂ ਉਧਰੋਂ ਦੀ ਬਹਿ ਜਾਓ, ਉਧਰ ਜਗ੍ਹਾ ਹੈਗੀ ਆ, ਉਧਰੋਂ ਦੀ ਬਹਿ ਜਾਓ ਭਾਵੇਂ।
ਪਾਪਾ ਦਾ ਪਰਸ ਹੈ, ਪਾਪਾ ਨੂੰ ਦੋ ਨਾ ਫਿਰ। ਕਿਹਦਾ ਵਾ ਹਰਗੁਣ? ਕਿਹਦਾ ਵਾ ਪਹਿਲਾਂ ਦੱਸ ਦੇ ਦੋ। ਬੜੀ ਤੇਜ਼ ਪਾਪਾ ਜੀ।
ਕਿੱਥੇ ਲਿਆ ਦੋ?
ਕਹਿੰਦੀ ਪਰਸ।
ਆਈ ਮੇਰਾ ਪਰਸੀ ਮੇਰਾ ਹੀ। ਤੇ ਤੂੰ ਮਿੱਟੀ ਹੋਰ ਖਾਉਣੀ ਬੜਾ ਸਕਦਾ ਲਪੇੜੀਆਂ ਹੀ।
ਇੱਧਰ ਬੁੱਗਾ ਕਰ। ਓਏ।
ਘਰੇ ਰਹਿ ਗਈ ਹੈਗੀ ਬਾਜ ਜਿਹਨੂੰ ਆਪਾਂ ਕਹਿੰਦੇ ਹਾਂ ਪੱਗ ਬੰਨਣ ਵਾਸਤੇ, ਉਹ ਫਿਰ ਹੁਣ ਇੱਥੋਂ ਨਵਾਂ ਲੈ ਲਿਆ ਤੇ ਇੱਕ ਪ੍ਰੈਸ ਘਰੇ ਛੱਡ ਆਏ। ਉਹ ਫਿਰ ਰਾਜੂ ਹੁਣਾਂ ਦੇ ਘਰੋਂ ਦੋਹਰੇ ਆਣ ਕੇ ਫੜੀ ਆ ਵੀ ਬਾਈਪਾਸ ਤੋਂ ਵਾਪਸ ਆਏ ਆ। ਆ ਬੂਟ ਵੀ ਘਰੇ ਰਹਿ ਗਏ, ਪ੍ਰੈਸ ਵੀ ਘਰੇ ਰਹਿ ਗਈ, ਸਿਲਾਈ ਵੀ ਘਰੇ ਰਹਿ ਗਈ। ਸਿਲਾਈ ਤਾਂ ਹੁਣ ਰਾਹ ਚ ਲੈ ਲਈ, ਪ੍ਰੈਸ ਲਵਲੀ ਹੁਣਾਂ ਦੇ ਘਰੋਂ ਲੈ ਲਈ। ਹੁਣ ਬੂਟ ਆ ਉਹ ਤੇ ਘਰੋਂ ਲੈਣੇ ਪੈਣੇ ਹੈਗੇ, ਕਿਉਂਕਿ ਨਹੀਂ ਤੇ ਫਿਰ ਐਵੇਂ ਪੰਜ ਸੱਤ ਸੌ ਬਾਹਰ ਖਰਚਣਾ ਪੈਣਾ ਹੈਗਾ। ਜਿਹੜੀਆਂ ਤੇ ਚੀਜ਼ਾਂ ਨਾਰਮਲ ਮਿਲ ਸਕਦੀਆਂ ਉਹ ਤੇ ਲੈ ਲਈਆਂ। ਚਲੋ ਬੂਟ ਤੇ ਲੈ ਲਏ ਆ ਤੇ ਹੁਣ ਚੱਲੇ ਆ ਵੀ। ਚਾਬੀ ਇੱਥੇ ਲਾਗੇ ਦੁਕਾਨ ਵਾਲੇ ਨੂੰ ਦੇ ਜਾਂਦੇ ਆ। ਬਾਏ ਬਾਏ ਕਰਦੇ ਹੋਏ ਆ ਤੇ ਹੁਣ ਅੱਗੇ ਨੂੰ ਲੱਗੇ ਵਧਣ ਆਪਾਂ। ਲੈ ਵੀ ਹੁਣ ਆਹ ਰੋਡ ਬੜਾ ਵਧੀਆ ਬਣਿਆ, ਹੋਰ ਗੱਲਾਂ ਦੀਆਂ ਗੱਲਾਂ ਹੀ। ਇਹ ਕਿਹੜੇ ਰੋਡ ਤੇ ਪੈ ਗਿਆ ਰਾਜੂ?
ਹੂੰ ਹੁਸ਼ਿਆਰਪੁਰ।
ਹੁਸ਼ਿਆਰਪੁਰ।
ਹੁਸ਼ਿਆਰਪੁਰ, ਹੁਸ਼ਿਆਰਪੁਰ ਵਾਲੇ ਰੋਡ ਤੇ ਪੈ ਗਏ ਆਪਾਂ। ਇਹ ਰਾਜੂ ਨੂੰ ਸਾਰਾ ਪਤਾ ਹੈ, ਰਾਜੂ ਦਾ ਇੱਧਰ ਬਚਪਨ ਗੁਜ਼ਰਿਆ।
ਬਚਪਨ ਮੇਰਾ ਉਧਰ ਨੂੰ ਇਹਦੇ ਗੱਲ।
ਪਠਾਨਕੋਟ ਤੇ ਜਨਮ ਹੋਇਆ ਹੈ।
ਹਾਂ
ਜਨਮ ਭੂਮੀ।
ਲੈ ਵੀ ਮੈਂ ਕਿਹਾ ਰਾਜੂ ਯਾਰ ਤੇਲ ਪਾ ਲਈਏ ਗੱਡੀ ਵਿੱਚ, ਤੇਲ ਹੈ ਨਹੀਂ ਆ। ਆ ਬੁੱਢਾ ਦਰਿਆ ਲੱਗਦਾ ਮੈਨੂੰ, ਇਹ ਕਿਹੜਾ ਹੋਊਗਾ ਦਰਿਆ?
ਨਹੀਂ ਨਹੀਂ,
ਨਹੀਂ ਆਉਣ ਡਿਆ, ਇਹ ਚ ਪਾਣੀ ਆਉਂਦਾ ਹੈ।
ਹੂੰ ਹੂੰ ਆ ਹੁਣ ਦੇ ਵਿੱਚ
ਆਹ ਵਾ ਕਮਾਦ ਕਿੰਨਾ ਲਾਇਆ ਕਹਿੰਦੇ ਨਾ ਦਰਿਆ ਦੇ ਵਿੱਚ।
ਬਿਆਸ ਵਾਲਾ ਦਰਿਆ ਹੀ ਆ ਇੱਧਰ ਸਾਰਾ, ਬਿਆਸ ਵਾਲਾ ਹੀ।
ਹੈ ਬਿਆਸ ਵਾਲਾ? ਚਲੋ ਉਹੀ ਉਹ ਪਤਾ ਨਹੀਂ ਹੁਣ ਕਿਹੜਾ ਦਰਿਆ, ਆਪੇ ਕਮੈਂਟਾਂ ਵਿੱਚ ਦੱਸ ਦੇਣਾ ਕਿਹੜਾ ਹੋਇਆ ਇਹ ਦਰਿਆ। ਆਹ ਵਾਲਾ ਤੁਸੀਂ ਸਾਰੇ ਜਣੇ ਰੋਡ ਪਹਿਚਾਨ ਲਓ। ਪਤਾ ਨਹੀਂ ਮਕੇਰੀਆਂ ਕਿੱਥੇ ਆਣ ਕੇ ਰੁਕੇ ਆ ਹੁਣ, ਮਕੇਰੀਆਂ ਰੁਕੇ ਨਾ ਰੁਕੇ, ਇੱਥੇ ਕੁਲਚਾ ਖਾ ਲੈਂਦੇ, ਭੁੱਖ ਬੜੀ ਲੱਗੀ ਹੈ ਯਾਰ, ਸਿੱਧੀ ਜਿਹੜੀ ਗੱਲ ਹੈ।
ਇਹ ਅੰਮ੍ਰਿਤਸਰ
ਆਹੋ
ਅੰਮ੍ਰਿਤਸਰ।
ਮੈਂ ਖਾ ਰਿਹਾ ਕੁਲਚਾ, ਰਾਜੂ ਨੂੰ ਪੁੱਛਿਆ, ਰਾਜੂ ਕਹਿੰਦਾ ਮੈਂ ਖਾਣਾ ਨਹੀਂ। ਕਰਾ ਦਈਏ ਕਿ ਨਹੀਂ ਤੇ?
ਨਹੀਂ ਨਹੀਂ ਬਸ।
ਲੈ ਵੀ ਇਹਨਾਂ ਦਾ ਦਿਲ ਕਰ ਗਿਆ, ਇਹ ਵੀ ਕਹਿੰਦੀਆਂ ਅਸੀਂ ਕੁਲਚਾ ਖਾਣਾ ਆ। ਮੈਂ ਆਖਿਆ ਵੀ ਪੰਜਾਹਾਂ ਰੁਪਈਆਂ ਦੇ ਦੋ ਦੇਣ ਡਿਆ ਭਾ ਕੁਲਚੇ ਤੇ ਜਾਇਜ਼ ਆ ਰੇਟ। ਇਹ ਵੀਰ ਪੰਜਾਹਾਂ ਦੇ ਦੋ ਕੁਲਚੇ ਦਿੰਦਾ ਆ। ਬਹਿ ਜਾ ਬਹਿ ਜਾ ਕਰਾਈ ਪਈ ਹੈ। ਰਾਜੂ ਕਹਿੰਦਾ ਮੈਂ ਨਹੀਂ ਖਾਣਾ, ਹੁਣ ਇਹਨੂੰ ਵੀ ਖਵਾ ਦੇਣਾ ਵਾ। ਘਰ ਦੀ ਤੇ ਦਬਕਾ ਹੀ ਬੜਾ ਤੇ ਉਹ ਕਹਿੰਦੀ ਖਾਣਾ ਪੈਣਾ ਸੀ।
ਵਿੱਚ ਬਣਾ
ਲੈ ਵੀ ਕਿੱਦਾਂ ਬਣੀ ਗੱਲ? ਇਹਦੇ ਵਿੱਚ ਇੱਕ ਪਲੇਟ 'ਚ ਦੋ ਕੁਲਚੇ ਮਿਲਦੇ ਆ, ਇਹ 'ਚੋਂ ਹੀ ਸੰਦੀਪ ਨੇ ਖਾ ਲੈਣਾ ਲੱਗਣ ਡਿਆ ਹਲੇ। ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਤੇ ਨਾ ਕੋਈ ਗੱਲ ਲਾਇਆ ਕਰੋ। ਪਰ ਵਿਹਲਾ ਬੰਦਾ ਸੋਚਦਾ ਨਾ ਟੈਨਸ਼ਨ ਨਹੀਂ ਲੈਣੀ, ਬਹੁਤ ਵਧੀਆ ਬੰਦੇ ਨੂੰ ਆ ਹੀ ਜਾਂਦੀ ਹੈ ਨਾ, ਭਾਵੇਂ ਜਦੋਂ ਮੈਂ ਟੈਨਸ਼ਨ ਹਨਾ, ਜਦੋਂ ਜ਼ਿੰਮੇਵਾਰੀਆਂ ਘੇਰਾ ਜਿਹਾ ਪਾ ਲੈਂਦੀਆਂ। ਚਲੋ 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 ਟਾਂਡੇ ਮਿੰਡਣ ਪੰਜ ਪੰਜ ਵੱਜਣੇ ਵੇਖ ਲਿਓ ਕਿ ਨਹੀਂ ਭਾਜੀ। ਵੈਸੇ ਤੁਹਾਨੂੰ ਸੱਚ ਪਤਾ ਲੱਗ ਗਿਆ ਹੋਣਾ ਥੰਬਨੇਲ ਟਾਈਟਲ ਤੋਂ ਵੀ ਆਪਾਂ ਕਿੱਥੇ ਜਾ ਰਹੇ ਹਾਂ, ਪਰ ਇਹ ਆ ਵੀ ਤੁਹਾਨੂੰ ਆਪਾਂ ਦੱਸਿਆ ਨਹੀਂ ਹੈ। ਥੰਬਨੇਲ ਟਾਈਟਲ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਣਾ। ਦੱਸਦੀ ਫਿਰ ਆਪਾਂ ਜਾ ਰਹੇ ਹਾਂ ਬਾਬਾ ਵਡਭਾਗ ਸਿੰਘ ਜੀ ਦੇ। ਮੈਂ ਕਦੀ ਨਹੀਂ ਗਿਆ, ਮੇਰੀ ਰੀਝ ਸੀਗੀ ਵੈਸੇ ਵੀ ਹਾਂ ਵੀ ਬਾਬਾ ਵਡਭਾਗ ਸਿੰਘ ਕਿਹੜੀ ਸਾਈਡ ਹੈ, ਦੇਖਣਾ ਹੈ ਜਾ ਕੇ, ਠੀਕ ਹੈ ਵੀ। ਤੇ ਸੋ ਜਾ ਰਹੇ ਹਾਂ ਆਪਾਂ ਹੁਣ, ਸ਼ਾਇਦ ਡੇਢ ਘੰਟੇ ਤੱਕ ਪਹੁੰਚ ਜਾਈਏ ਵੀ। ਰਸਤਾ ਹੀ ਬੜਾ ਪਿਆਰਾ ਜਾਣ ਡਿਆ, ਵੇਖੋ ਰਸਤਾ ਕਰੋ ਜਾ ਕਿੰਨਾ ਪਿਆਰਾ ਜੀ।
ਕਿੰਨੀ ਲੱਗੇ।
ਇੱਥੇ ਨਾ ਰੋਡ ਬਹੁਤ ਸੋਹਣੇ ਬਣੇ ਹੋਏ ਆ, ਗੱਡੀ ਤੇ ਮੈਂ ਕਹਿੰਦਾ ਸ਼ੂਕਦੀ ਜਾਂਦੀ ਸੀ, ਕੋਈ ਚੱਕਰ ਹੀ ਨਹੀਂ ਪਿਆ। ਤੇ ਪਰ ਇਹ ਆ ਵੀ ਡਰਾਈਵਰ ਦੋ ਹੋਣੇ ਚਾਹੀਦੇ, ਇਕੱਲਾ ਬੰਦਾ ਥੱਕ ਜਾਂਦਾ। ਹੁਣ ਰਾਜੂ ਆ, ਰਾਜੂ ਨੂੰ ਅਜੇ ਜਾਂਚ ਨਹੀਂ ਹੈਗੀ ਗੱਡੀ ਦੀ, ਇਹਨੂੰ ਵੀ ਸਿਖਾਊਂਗਾ ਹੁਣ ਰਾਜੂ ਨੂੰ ਵੀ ਜਾਂਚ। ਮਨਿੰਦਰ ਭਾਜੀ ਹੁਣੀ ਹੁੰਦੇ ਸੀ, ਉਹ ਵਾਹਵਾ ਗੱਡੀ ਗੁੱਡੀ ਚਲਾ ਲੈਂਦੇ ਹੁੰਦੇ ਸੀਗੇ ਅਤੇ ਵਾਹਵਾ ਸਾਥ ਰਹਿੰਦਾ ਸੀ ਉਹਨਾਂ ਦਾ। ਤੇ ਪਰ ਇਹ ਆ ਵੀ ਇੱਧਰ ਆ ਨਦੀਆਂ ਨੁਦੀਆਂ ਜਿਹੀਆਂ ਆਉਂਦੀਆਂ ਵਾ, ਸੁੱਕੀਆਂ ਪਈਆਂ ਵਾ, ਨਾ ਕੋਈ ਮੈਂ ਕਹਿੰਦਾ ਚਿੜੀ ਪਰਿੰਦਾ ਨਹੀਂ ਲੱਭਦਾ ਸਾਈਡਾਂ ਸੂਡਾਂ।
ਆ ਘਰ ਦੇਖੋ ਕਿੰਨਾ ਪੁਰਾਣਾ ਹੈ ਤੇ ਕਿੰਨਾ ਪਿਆਰਾ ਲੱਗਣ ਡਿਆ। ਕੀ ਗਵਾਚ ਗਿਆ ਵਾ?
ਕੁਛ ਨਹੀਂ ਆਪਣੀ
ਹੈਂ?
ਬੈਗ ਨੀ ਬੰਦ ਹੋਣ ਡਿਆ।
ਪਹੁੰਚ ਗਏ ਆ ਤੇ ਫ੍ਰੀ ਸੇਵਾ ਗੱਡੀ ਆਪਣੀ ਲੱਗ ਗਈ ਰਮਾਨ ਦੇ ਨਾਲ, ਠੀਕ ਆ।
ਕਾਲੀ ਕਿੱਥੇ ਚਿੱਟੀ।
ਤੇ ਦੂਸਰੀ ਗੱਲ ਮੈਂ ਤੁਹਾਨੂੰ ਇਹ ਦੱਸ ਦਵਾਂ ਵੀ ਬਿਲਕੁਲ ਵੀ ਪਹਾੜੀ ਇਲਾਕਾ ਨਹੀਂ, ਇਹ ਮੂੰਹ ਕਾਲਾ ਹੁੰਦਾ ਹੁਣ ਧਿਆਨ, ਬਿਲਕੁਲ ਵੀ ਪਹਾੜੀ ਇਲਾਕਾ ਨਹੀਂ ਹੈਗਾ ਵੀ ਬੜੇ ਅਰਮਾਨ ਨਾਲ ਆਪਾਂ ਪਹੁੰਚੇ, ਕੋਈ ਮੁਸ਼ਕਲ ਨਹੀਂ ਆਈ। ਮਾੜਾ ਜਿਹਾ ਆਣ ਕੇ ਤੇ ਵੱਧ ਤੋਂ ਵੱਧ ਪੰਜ ਚਾਰ ਮੋੜ ਘੋੜ ਹੋਣੇ, ਪੰਜ ਜਾਂ ਦਸ, ਤੇ ਕੋਈ ਇੰਨਾ ਜ਼ਿਆਦਾ ਨਹੀਂ ਆ। ਸਭ ਨਾਲੋਂ ਜ਼ਿਆਦਾ ਖਤਰਨਾਕ ਇਲਾਕਾ ਆ ਮਨੀਕਰਨ ਸਾਹਿਬ ਦਾ ਮੇਰੇ ਵਾਸਤੇ, ਕਿਉਂਕਿ ਮੇਰੇ ਵਾਸਤੇ ਡਰਾਈਵਿੰਗ ਅਜੇ ਚਲੋ ਮਹਾਰਾਜ ਨੇ ਚਲੋ ਫੁੱਲ ਡਰਾਈਵਿੰਗ ਤੇ ਦਿੱਤੀ, ਪਰ ਫਿਰ ਵੀ
ਉਹ ਤੋਂ ਡਰ ਕੇ ਕਹਿੰਦੇ ਆ ਕਿ ਨਹੀਂ ਵੀ
ਚਲੋ।
ਇੱਥੇ ਲਾ ਲੈਣੀ ਚੱਪਲਾਂ ਚੁੱਪਲਾਂ ਇੱਥੇ ਲਾ ਲਈਆਂ। ਅੱਛਾ, ਇਹਨੇ ਸਲੀਪਰ ਪਾਉਣੇ ਆ ਰਾਜੂ ਨਹੀਂ।
ਨਹੀਂ, ਮੈਂ ਕਿਹਾ ਚੱਪਲ ਪਾ ਲਓ ਨਾ, ਸ਼ੂਜ਼ ਲਾ ਲਓ।
ਸਹੀ ਹੈ, ਸਹੀ ਹੈ। ਵੀ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਉੱਦਾਂ ਵਾਧੂ ਮਾਰਕੀਟ ਐ, ਐਵੇਂ ਡਰਾਈ ਜਾਂਦੀ, ਮਾਰਕੀਟ ਨਹੀਂ ਹੈਗੀ ਉੱਥੇ।
ਮੈਂ ਤੁਹਾਨੂੰ ਕਿਹਾ ਸੀ, ਤੁਸੀਂ ਮੇਰੀ ਗੱਲ
ਨਹੀਂ ਨਹੀਂ ਹੈਗੀ ਆ।
ਵਾਧੂ, ਮੈਂ ਕਹਿੰਦਾ ਕੋਈ ਗੱਲ ਹੀ ਨਹੀਂ ਆ ਤੇ
ਹਾਂ।
ਲੋਕਾਂ ਨੂੰ ਸਾਹਮਣੇ ਬਣੀਆਂ ਦੁਕਾਨਾਂ ਆਪਣੇ ਆਪਣੇ।
ਮਾਰਕੀਟ ਹੀ ਮਾਰਕੀਟ ਆ। ਇੱਧਰ ਆ ਚੌਵੀ ਘੰਟੇ ਦੁਕਾਨਾਂ ਖੁੱਲੀਆਂ ਰਹਿੰਦੀਆਂ। ਡੇਰਾ ਬਾਬਾ ਵਡਭਾਗ ਸਿੰਘ ਜੀ। ਐਂਟਰੀ ਮੇਰੇ ਹਿਸਾਬ ਨਾਲ ਇੱਧਰ ਨੂੰ ਆ ਹਨਾ, ਇੱਧਰ ਹੀ ਹੈ ਨਾ ਐਂਟਰੀ? ਐਂਟਰੀ ਇੱਧਰ
ਹਾਂਜੀ ਹਾਂਜੀ, ਇਧਰੋਂ ਵੀ ਚੱਲ ਜਾਈਏ।
ਨਹੀਂ, ਇੱਧਰੋਂ ਹੀ ਜਾਣਾ ਨਾ ਬਸ। ਤੂੰ ਦੱਸ।
ਇਧਰੋਂ ਵੀ ਚੱਲ ਜਾਈਦਾ ਵਾ।
ਇਹ ਇੱਥੋਂ ਦੀ ਮਾਰਕੀਟ ਆ, ਦੇਖੋ ਇੱਧਰ। ਉੱਦਾਂ ਇਹ ਆ ਵੀ ਇੱਧਰ ਸ਼ੋਰ ਸ਼ਰਾਬਾ ਨਹੀਂ ਹੈਗਾ ਇੰਨਾ ਜ਼ਿਆਦਾ ਹਨਾ, ਸ਼ਾਂਤੀ ਵਧੀਆ ਹੈ।
ਹਾਂਜੀ, ਸ਼ਾਂਤੀ ਜਿਹੀ ਹੈਗੀ ਆ। ਵਧੀਆ ਆ ਇੱਧਰ, ਆਪਣੇ ਤੇ ਉੱਧਰ ਗੱਡੀਆਂ ਦੀ ਬੜਾ ਰੌਲਾ ਹੁੰਦਾ।
ਹੂੰ ਐਵੇਂ ਲੋਕਾਂ ਨੇ ਕਈਆਂ ਨੇ ਰੌਲਾ ਪਾਇਆ ਬੜੀ ਉਜਾੜ ਆ, ਇੱਦਾਂ ਹੁੰਦਾ ਕੁਛ ਵੀ ਨਹੀਂ ਹਨਾ।
ਨਹੀਂ, ਬਹੁਤ ਵਧੀਆ।
ਪਹਿਲੀਆਂ ਚ ਹੋ ਗਈ ਉਜਾੜ, ਹੁਣ ਤੇ ਬਹੁਤ ਵਧੀਆ ਬਣ ਗਿਆ। ਹੂੰ ਉਹ ਬਾਬਾ ਜੀ ਦੀਆਂ ਫੋਟੋਆਂ ਲੱਗੀਆਂ। ਹਾਂ, ਜਿਹੜਾ ਤੁਹਾਨੂੰ ਆਪਾਂ ਪਹਿਲਾਂ ਗੇਟ ਦਿਖਾਇਆ ਉਹ ਵਾਲਾ ਮੇਨ ਗੇਟ ਨਹੀਂ ਹੈਗਾ। ਮੇਨ ਗੇਟ ਥਾਣੀ ਅੱਗੇ ਥੋੜ੍ਹਾ ਜਿਹਾ ਅੱਗੇ ਆਉਣਾ ਪੈਂਦਾ ਮਾਰਕੀਟ ਦੇ ਵਿੱਚੋਂ ਦੀ। ਇਹ ਆਹ ਵਾਲਾ ਮੇਨ ਗੇਟ ਹੁਣ ਇੱਧਰ ਅੱਗੇ ਜਾਣਾ, ਇਹਨੂੰ ਮੁੜ ਜਾਣਾ ਨਾਲ ਹੀ। ਖੱਖਰ ਲੱਗੀ ਉੱਤੇ, ਚੱਲ ਵੀ ਖੱਖਰ ਲੱਗੀ ਉੱਪਰ। ਇੱਧਰ ਮੇਰੇ ਹਿਸਾਬ ਨਾਲ ਇਤਿਹਾਸ ਲਿਖਿਆ ਹੋਇਆ, ਸਾਰਾ ਪੜ੍ਹ ਸਕਦੇ ਹੋ ਤੁਸੀਂ ਹਨਾ।
ਡੇਰਾ ਸਾਹਿਬ ਬਾਬਾ ਜੀ ਦਾ ਅਨੋਖਾ
ਸਤਾਰਾਂ ਸਾਲ ਤੇ ਛੇ ਮਹੀਨੇ ਇੱਥੇ ਬਾਬਾ ਜੀ ਨੇ ਤਪੱਸਿਆ ਕੀਤੀ।
ਕਿਉਂਕਿ ਹੁਣ ਤੇ ਟਾਈਮ ਨਾਲ
ਪਹਿਲਾਂ ਮੱਥਾ ਟੇਕ ਲਈਏ ਇੱਧਰ। ਜੋੜਾ ਘਰ ਕਿੱਧਰ ਹੈ?
ਹੂੰ।
ਚੱਲੇ ਅੰਦਰ ਮੱਥਾ ਟੇਕਣ ਵਾਸਤੇ।
ਬਾਬਾ ਜੀ ਦੀ ਇੱਥੇ ਫੋਟੋ ਖਿੱਚੀ।
ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ।
ਆਹੋ। ਲਿਆਓ ਆ ਕੁੜੀ ਲਓ।
ਚੱਲ ਆ ਜਾ ਆ ਜਾ ਆ ਜਾ ਆ ਜਾ, ਚੱਲ ਸਾਹਮਣੇ। ਹੂੰ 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 ਅੱਛਾ, ਇੱਥੇ ਬਾਬਾ ਜੀ ਬਹਿੰਦੇ ਹੁੰਦੇ ਸੀ। ਆਹ ਬਾਬਾ ਜੀ ਦੀ ਬੇਰੀ ਆ ਕਹਿੰਦੇ। ਹਾਂ ਲੈ ਬਈ, ਆਹ ਸਮਾਧ ਬੀਬੀ ਭਾਨੀ ਜੀ। ਕੀ ਕਹਿਣ ਡਈ ਆ? ਕਹਿੰਦੀ ਖੋਲੋ। ਖੁੱਲੀ ਤਾਂ ਖੁੱਲਦਾ ਥੋੜੀ ਆ
ਕਿਸੇ ਨੇ ਬਾਹਰ ਦੇ ਨੋਟਾਂ ਦਾ ਹਾਰ ਚੜਾਇਆ ਹਨਾ।
ਨਾ, ਖੁੱਲਦਾ ਨਹੀਂ। ਆ ਜਾਓ।
ਉਹ ਹੈ।
ਬੀਬੀ ਭਾਨੀ ਭੈਣ ਸੀਗੀ ਬਾਬਾ ਜੀ ਦੀ, ਜਿਵੇਂ ਕਿ ਤੁਹਾਨੂੰ ਦਿਖਾਇਆ ਨਾ ਬੀਬੀ ਭਾਨੀ ਦੀ ਸਮਾਧ ਵਿਖਾਈ, ਉਹ ਭੈਣ ਸੀਗੀ ਬਾਬਾ ਜੀ ਦੀ। ਚਲੋ ਆ ਇੱਧਰ ਹੀ ਕਹਿੰਦੇ ਉਹ ਉਧਰ ਅੱਗੇ। ਇੱਥੋਂ ਗੁਰਦੁਆਰਾ ਸਾਹਿਬ ਤੋਂ ਨਾ ਦੋ ਕਿਲੋਮੀਟਰ ਆ ਧੌਲੀ ਧਾਰ ਤੇ। ਹੁਣ ਮੈਂ ਕਿਹਾ ਚੱਲ ਗੱਡੀ ਲੈ ਚੱਲਦੇ ਹਾਂ। ਗੱਡੀ ਉੱਥੇ ਬੜੀ ਕਹਿੰਦੇ ਈਜ਼ੀ ਚੱਲ ਜਾਂਦੀ ਬੜੇ ਅਰਮਾਨ ਨਾਲ, ਤੇ ਉੱਥੇ ਲੱਗ ਵੀ ਜਾਂਦੀ ਹੈ ਸਾਈਡ ਤੇ। ਦੋ ਕਿਲੋਮੀਟਰ ਆ, ਮੈਂ ਸੁਣ ਕੇ ਹੈਰਾਨ ਹੈਗਾ। ਪਹਿਲਾਂ ਆਪਾਂ ਪੈਦਲ ਚੱਲੇ ਸੀ, ਜਦੋਂ ਮੈਂ ਪੁੱਛਿਆ ਕਹਿੰਦੇ ਦੋ ਕਿਲੋਮੀਟਰ ਆ।
ਲੈ ਵੀ ਹੁਣ ਚੱਲ ਪਏ, ਬੈਠ ਗਏ ਗੱਡੀ ਦੇ ਵਿੱਚ ਤੇ ਜਾ ਰਹੇ। ਤੈਨੂੰ ਫੋਨ ਚਾਹੀਦਾ ਨਾ ਜਿਹੜਾ ਤੈਨੂੰ
ਉਹ ਵੀ ਡੋਗੀ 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 ਆ।
ਹੁਣ
ਮੌਂਕੀ ਵੀ ਆਉਣੇ ਹਰਗੁਣ।
ਇੱਥੋਂ ਕਿਹਾ ਸੀ ਨੀਲੇ ਬੋਰਡ ਤੋਂ ਐਨ ਮੁੜਨਾ ਨਾਲ ਹੀ ਹਨਾ।
ਹਾਂਜੀ।
ਨਾ ਕਿੰਨੇ ਸਾਲ।
ਆਹ ਰਸਤਾ ਹੀ ਇਹੋ ਇਹੋ ਆ, ਆਹ ਸਹੀ, ਆਹ ਬੋਰਡ ਤੋਂ ਐਨ ਮੁੜ ਜਾਣਾ। ਚੱਕੋ ਬਈ, ਕਿੱਥੇ ਧੌਲੀ ਧਾਰ ਲੱਭਣ ਡਈ ਵੀ? ਕਿੱਥੇ ਕਿ ਜੇ ਭਲਾ ਕਿੱਥੇ? ਅੱਛਾ, ਇੱਧਰ ਵਾ, ਇੱਧਰ ਆ, ਅੱਛਾ ਅੱਛਾ, ਇੱਧਰ ਆ। ਜੀਸੀਬੀ ਲੱਗੀ ਹੋਈ ਆ ਕੰਮ ਕਰਨ ਇੱਧਰ। ਉਹ ਗੱਡੀ ਆ ਰਮਾਨ ਨਾਲ ਆਈ, ਕਿੰਨੀ ਜਗ੍ਹਾ ਖਾਲੀ ਉਧਰ। ਇਸ ਟਾਈਮ ਇੱਥੇ ਮਤਲਬ ਹਲਕੀ ਹਲਕੀ ਠੰਡ ਆ, ਮਾੜੀ ਮਾੜੀ, ਜਿੱਦਾਂ ਏਸੀ ਵਿੱਚ ਸਾਨੂੰ ਨਾਰਮਲ ਲੱਗਦੀ ਉਦਾਂ ਦੀ ਆ। ਜਾ ਰਹੇ ਹੁਣ ਆਪਾਂ। ਹੁਣ ਤੇ ਵੈਸੇ ਇਹ ਆ ਵੀ ਉਹ ਟੂਟੀਆਂ ਲਾਤੀਆਂ ਨੇ, ਉਹਦੇ ਰਾਹੀਂ ਥੋੜਾ ਥੋੜਾ ਮਤਲਬ ਜ- ਆਪਣਾ ਧੌਲੀ ਧਾਰ ਦਾ ਜਲ ਆਉਂਦਾ ਆ। ਉਦਾਂ ਤੇ ਉਹ ਧੌਲੀ ਧਾਰ ਜਿਹੜੀ ਥੋੜੀ ਮਗਰ ਰਹਿ ਜਾਂਦੀ ਆ, ਉੱਥੇ ਵੀਡੀਓ ਨਹੀਂ ਸ਼ੂਟ ਕਰਨ ਦਿੰਦੇ, ਬੰਦ ਆ, ਵੀਡੀਓ ਸ਼ੂਟ ਨਹੀਂ ਕਰਨ ਦਿੰਦੇ। ਉਦਾਂ ਵੈਸੇ ਹੈਗੀ ਇੱਧਰਲੀ, ਉਹ ਉੱਥੇ ਕਿ ਉੱਥੋਂ ਆਉਂਦਾ, ਉੱਥੋਂ ਉਧਰੋਂ। ਠੀਕ ਹੈ, ਹਾਂਜੀ, ਆ ਚੱਲ। ਇੱਥੇ ਵੀ ਸਿਕਿਉਰਿਟੀ ਗਾਰਡ ਮਨਾ ਕਰਦੇ ਵੀਡੀਓ ਸ਼ੂਟ ਕਰਨ ਤੋਂ, ਫਿਰ ਮੈਂ ਨਹੀਂ ਕੀਤੀ ਵੀ। ਤੇ ਵੈਸੇ ਧੌਲੀ ਧਾਰ ਉਹਦਾ ਵਗਣ ਡਈ ਆ ਵੀ, ਥੋੜੀ ਥੋੜੀ ਆ ਰਹੀ ਆ ਵੀ, ਵਗ ਰਹੀ ਹੈ। ਤਾਂ ਇੱਥੇ ਮੱਥਾ ਟੇਕਣ ਵਾਲਾ ਰਹਿ ਗਿਆ ਸੀ, ਇੱਥੋਂ ਮੱਥਾ ਟੇਕ ਜੇ। ਗੁਰਦੁਆਰਾ ਮੰਜੀ ਸਾਹਿਬ ਬਹੁਤ ਸੋਹਣਾ ਬਣਿਆ। ਆਏ ਇਹ ਰਿਆ ਖਲੋਤੀਆਂ। ਅਸੀਂ ਦੁੱਧ ਗਰਮ ਕਰਾਉਣ ਗਏ ਗੁੜੀਆ ਦਾ। ਪਸਥਾਨ ਬਾਬਾ ਵਡਭਾਗ ਸਿੰਘ ਜੀ ਬਣਿਆ ਹੋਇਆ, ਵਾਹਿਗੁਰੂ ਕਿੱਡਾ ਸੋਹਣਾ। ਤਪ ਸਥਾਨ ਬੀਬੀ ਭਾਨੀ ਜੀ, ਇਹ ਨਾਲ ਹੀ ਆ ਬਾਬਾ ਜੀ ਦੇ। ਆ ਵੇਖੋ, ਅਜੇ ਟਾਈਮ ਹੀ ਨਹੀਂ ਇੰਨਾ ਹੋਇਆ, ਝੱਟ ਹੀ ਦੁਕਾਨਾਂ ਬੰਦ ਕਰਤੀਆਂ ਹੈ ਹਨਾ। ਮੈਂ ਦੁੱਧ ਪੁੱਤ ਗਰਮ ਹੈ, ਗਰਮ ਹੈ ਦੁੱਧ ਜੀ। ਚਲੋ ਠੀਕ ਹੈ ਜੀ, ਜੇ ਤੁਹਾਨੂੰ ਅੱਜ ਦਾ ਵਲੌਗ ਇਹ ਵਾਲਾ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।